ਮਾਰ ਕੇ ਕੀਤਾ ਕਤਲ ਅਤੇ ਫਿਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਘਰ ਦੇ ਅੰਦਰ ਹੀ ਬਣਾਈ ਚਿਖਾ ਅਤੇ ਸੰਸਕਾਰ ਕਰਨ ਦੀ ਕੀਤੀ ਕੋਸ਼ਿਸ਼। ਜਦ ਇਸ ਸੰਬੰਧੀ ਪੁਲਿਸ ਨੂੰ ਪਤਾ ਲੱਗਿਆ ਤਾਂ ਮੌਕੇ ਤੇ ਪਹੁੰਚੀ ਥਾਣਾ ਥਰਮਲ ਦੀ ਪੁਲਿਸ ਮਾਮਲਾ ਦਰਜ ਕਰਕੇ ਕਰ ਰਹੀ ਹੈ ਇਸ ਵਿਅਕਤੀ ਦੀ ਭਾਲ। ਮਾਮਲਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਦਾ, ਥਾਣਾ ਥਰਮਲ ਅਧੀਨ ਪੈਂਦੇ ਪਿੰਡ ਸਿਵੀਆਂ ਦੇ ਵਿੱਚ ਇੱਕ 40 ਸਾਲਾ ਪੁੱਤਰ ਵੱਲੋਂ ਆਪਣੇ 70 ਸਾਲਾ ਆਪਣੇ ਪਿਤਾ ਦੇ ਗੋਲੀ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਘਰ ਦੇ ਅੰਦਰ ਹੀ ਚਿਖਾ ਬਣਾਈ ਗਈ ਅਤੇ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਿਸ਼ਤੇਦਾਰਾਂ ਨੇ ਦੱਸਿਆ ਕਿ ਜਦ ਉਹ ਉੱਥੇ ਪਹੁੰਚੇ ਤਾਂ ਸਿਰਫ 5-7 ਬੰਦੇ ਹੀ ਉਸ ਸਮੇਂ ਸੰਸਕਾਰ ਦੇ ਵਿੱਚ ਸਨ। ਤਾਂ ਮੌਕੇ ਤੇ ਉਸ ਤੋਂ ਬਾਅਦ ਪੁਲਿਸ ਆਈ ਤੇ ਪੁਲਿਸ ਵੱਲੋਂ ਇਸ ਦਾ ਲਾਸ਼ ਦਾ ਸੰਸਕਾਰ ਨਹੀਂ ਹੋਣ ਦਿੱਤਾ ਗਿਆ ਅਤੇ ਇਸ ਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੁਰਦਾ ਘਰ ਦੇ ਅੰਦਰ ਲਿਆਂਦਾ ਗਿਆ, ਜਿੱਥੇ ਹੁਣ ਉਸ ਦਾ ਪੋਸਟਮਾਰਟਮ ਹੋਵੇਗਾ। ਇਸ ਸੰਬੰਧੀ ਐਸਐਚਓ ਥਾਣਾ ਥਰਮਲ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਜਦ ਇਹ ਮਾਮਲਾ ਧਿਆਨ 'ਚ ਆਇਆ ਤਾਂ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਹੁਣ ਇਸ ਵਿਅਕਤੀ ਦੀ, ਜਿਹੜੇ ਵਿਅਕਤੀ ਵੱਲੋਂ ਕਤਲ ਕੀਤਾ ਗਿਆ, ਉਸ ਦੀ ਉਹਨਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਨੇ ਜਿਹੜੇ ਉਹ ਬਿਲਕੁਲ ਖਤਮ ਹੋ ਚੁੱਕੇ ਨੇ। ਹੁਣ ਇੱਕ ਪੁੱਤਰ ਵੱਲੋਂ ਆਪਣੇ ਪਿਤਾ ਦੇ ਗੋਲੀ ਮਾਰ ਕੇ ਉਸਦਾ 70 ਸਾਲਾ ਪਿਤਾ ਦੇ ਗੋਲੀ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਅਤੇ ਕਤਲ ਕਰਨ ਤੋਂ ਬਾਅਦ ਲਾਸ਼ ਵੀ ਖੁਰਦੋਰਦ ਕਰਨ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਜ਼ਮੀਨੀ ਆਪਸ ਵਿੱਚ ਡਿਸਪਿਊਟ ਸੀ, ਕੋਈ ਪੈਸੇ ਦਾ ਲੈਣ ਦੇਣ ਦਾ ਕੋਈ ਡਿਸਪਿਊਟ ਸੀਗਾ, ਜਿਸ ਨੂੰ ਲੈ ਕੇ ਇਹ ਮਾਮਲਾ ਹੋਇਆ। ਉਹਨਾਂ ਦੱਸਿਆ ਕਿ ਇਹਦੇ ਜੋ ਇਸ ਆਪਣਾ ਬਜ਼ੁਰਗ ਦੀ ਇਹਦੀ ਮੌਤ ਹੋਈ, ਇਹਦੇ ਦੋ ਬੇਟੇ ਹਨ। ਇੱਕ ਬੇਟਾ ਬਾਹਰ ਫੋਰਨ ਦੇ ਵਿੱਚ ਰਹਿੰਦਾ ਹੈ ਤੇ ਬੇਟੀ ਵਿਆਹੀ ਹੋਈ ਹੈ ਅਤੇ ਇਹ ਵੀ ਆਪਣੇ ਪਿੰਡ ਸਹੁਰੇ, ਜਿਹੜੇ ਆਪਣੇ ਸਹੁਰੇ ਪਿੰਡ ਘੁਮਿਆਰਾ ਵਿਖੇ ਰਹਿ ਰਿਹਾ ਹੈ। ਇਹਨਾਂ ਦਾ ਕੋਈ ਜ਼ਮੀਨੀ ਵਿਵਾਦ ਸੀ ਜਾਂ ਪੈਸੇ ਦਾ ਲੈਣ ਦੇਣ ਸੀ, ਇਸ ਨੂੰ ਲੈ ਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਹੋਈ ਅਤੇ ਉਸ ਤੋਂ ਬਾਅਦ ਇਸ ਨੇ ਆਪਣੇ ਪਿਤਾ ਦੇ ਗੋਲੀ ਮਾਰ ਕੇ ਇਸ ਨੇ ਉਹਦਾ ਕਤਲ ਕਰ ਦਿੱਤਾ ਅਤੇ ਲਾਸ਼ ਵੀ ਖੁਰਦੋਰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਰਿਸ਼ਤੇਦਾਰ ਤੇ ਐਸਐਚਓ ਥਾਣਾ ਥਰਮਲ ਸੁਖਵਿੰਦਰ ਸਿੰਘ।
ਬਾਈ ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਜੀ।
ਮੇਰਾ ਪਿੰਡ ਮਹਿਮਾ ਸਰਕਾਰੀ ਹੈ।
ਜੀ।
ਤੇ ਇਹਨਾਂ ਦਾ ਨਾਮ ਵੀਰਿੰਦਰ ਸਿੰਘ ਸੀਗਾ। ਤੇ ਇਹਨਾਂ ਦੇ ਬੇਟੇ ਦਾ ਨਾਮ ਯਾਦਵਿੰਦਰ ਹੈ। ਤੇ ਮੈਨੂੰ ਅੱਜ ਇਹ ਚੀਜ਼ ਦਾ ਪਤਾ ਲੱਗਿਆ। ਮੈਂ ਆਇਆ ਸੀ ਪਹਿਲਾਂ ਵੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਆਹ ਗੱਲ ਹੋ ਗਈ, ਉਦੋਂ ਸੰਸਕਾਰ ਸ਼ੁਰੂ ਸੀਗਾ ਜਦੋਂ ਮੈਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਤਕਰੀਬਨ 7, 7:30 ਦੇ ਕਰੀਬ ਹੋਊਗੀ ਜੀ।
ਸਵੇਰੇ?
ਨਹੀਂ, ਸ਼ਾਮਾਂ ਨੂੰ।
ਸ਼ਾਮ।
ਹਾਂ, ਸ਼ਾਮਾਂ ਨੂੰ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਕੌਣ, ਕਿੰਨੇ ਕੁ ਲੋਕ ਮੌਜੂਦ ਸੀ ਉਦੋਂ?
ਉਦੋਂ ਹੋਣੇ 7-8 ਜਣੇ ਜੀ, 5-6 ਕੁ ਜਣੇ ਇੰਨੇ ਕੁ ਹੋਣੇ ਜੀ। ਮੈਂ ਬਾਕੀਆਂ ਇਹਨਾਂ ਨੂੰ ਜਾਣਦਾ ਨਹੀਂ ਕਿਉਂਕਿ ਇਹ ਪਿੰਡ ਵਾਲੇ, ਮੈਂ ਰਿਸ਼ਤੇਦਾਰ ਹਾਂ ਜੀ।
ਹਾਂ, ਮੈਂ ਇਹਨਾਂ ਦਾ ਸਾਢੂ ਹਾਂ ਜੀ।
ਤੇ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ।
ਤੇ ਕੀ ਕੀ ਨਾਮ ਦੱਸੇ ਇਹਨਾਂ ਦੇ ਔਰ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ 70 ਕੁ ਸਾਲ ਦੇ ਲਾਗੇ ਹੋਣੀ ਤੇ ਬੇਟੇ ਦੀ ਹੋਣੀ 40 ਕੁ ਸਾਲ ਦੇ ਲਾਗੇ।
ਕੀ ਨਾਂ ਸੀ ਇਹਨਾਂ ਦਾ ਮ੍ਰਿਤਕ ਦਾ?
ਇਹਦਾ ਵੀਰਿੰਦਰ ਸਿੰਘ।
ਤੇ ਪੁੱਤ ਦਾ ਕੀ ਨਾਮ ਹੈ?
ਯਾਦਵਿੰਦਰ ਸਿੰਘ।
ਤੇ ਹੁਣ ਇਹਦਾ ਕਾਰਨ ਕੀ ਸਮਝਦੇ ਕਿ ਵੀ ਝਗੜੇ ਦਾ ਕੀ ਕਾਰਨ ਸੀ, ਕੀ ਰੰਜਿਸ਼ ਕੀ ਸੀ ਇਹਨਾਂ ਦੀ?
ਨਹੀਂ, ਅੱਗੇ ਤਾਂ ਕਦੇ ਕੋਈ ਇਦਾਂ ਦਾ ਸੁਣਿਆ ਨਹੀਂ ਸੀ, ਹੁਣ ਇਹਨਾਂ ਦਾ ਹੋ ਸਕਦਾ ਕੁਝ ਹੋਵੇ ਆਪਸ ਵਿੱਚ, ਇੰਨਾ ਨਹੀਂ ਪਤਾ ਲੱਗਿਆ ਜੀ। ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੁਪਹਿਰੇ ਜਦੋਂ ਥਾਣੇਦਾਰ ਸਾਹਿਬ ਨੇ ਫੋਨ ਕੀਤਾ ਵੀ ਆਹ ਗੱਲ ਹੈ, ਫਿਰ ਮੈਂ ਆਇਆ ਮੈਂ।
ਠੀਕ ਹੈ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦੇ ਦੋ ਬੇਟੇ ਨੇ ਜੀ, ਇੱਕ ਬੇਟੀ ਹੈ। ਹਾਂਜੀ।
ਤੇ ਉਹ ਕਿੱਥੇ ਰਹਿੰਦੇ ਨੇ ਇਹਨਾਂ ਦੇ?
ਬੇਟੀ ਵਿਆਹੀ ਹੋਈ ਹੈ ਜੀ ਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਰਹਿੰਦਾ ਤੇ ਇਹ ਬੇਟਾ ਇਹ ਇੱਧਰ ਘੁਮਿਆਰੇ ਵਿਆਹਿਆ ਹੋਇਆ ਤੇ ਇਹ ਇੱਥੇ ਕਦੇ ਕਦੇ ਆਉਂਦਾ।
ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੀ ਬੇਟੀ ਬੇਟੀ ਹੈ ਜੀ ਇਹਨਾਂ ਦੀ ਇੱਕ, ਉਹ ਬਾਹਰ ਹੈ ਕੈਨੇਡਾ।
ਯਾਦਵਿੰਦਰ ਦੇ ਬੱਚੇ? ਯਾਦਵਿੰਦਰ ਦੇ?
ਹਾਂਜੀ।
ਤੇ ਹੁਣ ਕੀ ਇਹਨਾਂ ਦੇ ਵੱਲੋਂ ਜਿਹੜੀ ਬੋਡੀ ਸੀ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਕਿਵੇਂ ਸੀਗਾ?
ਮੈਂ ਇਹ ਕੁਝ ਨਹੀਂ ਕਹਿ ਸਕਦਾ ਜੀ ਮੈਂ ਇਹਦੇ ਬਾਰੇ। ਹਾਂਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ, ਕਿੱਥੇ ਖੜੇ ਆਪਾਂ?
ਇਹ ਜੀ ਸਾਨੂੰ ਅੱਜ ਇੰਟੀਮੇਸ਼ਨ ਆਈ ਸੀ ਵੀ ਸਿਵੀਆਂ ਪਿੰਡ ਦੇ ਵਿੱਚ ਪੁੱਤ ਨੇ ਆਪਦੇ ਪਿਓ ਦਾ 12 ਬੋਰ ਦੀ ਰਾਈਫਲ ਨਾਲ ਫਾਇਰ ਮਾਰੇ ਕਤਲ ਕਰ ਦਿੱਤਾ ਹੈ, ਜਿਸ ਤੇ ਤੁਰੰਤ ਸੀਨੀਅਰ ਅਫਸਰਾਂ ਨੇ ਧਿਆਨ ਵਿੱਚ ਲਿਆ ਕੇ ਮੁਕੱਦਮਾ ਨੰਬਰ 75 ਮਿਤੀ 22/5/2025 ਅਧੀਨ ਧਾਰਾ 103 BNS 25, 27, 54 arms act ਦਰਜ ਕਰਕੇ ਫਰਦਰ ਦੀ ਤਫਤੀਸ਼ ਸ਼ੁਰੂ ਕੀਤੀ ਗਈ।
ਸਰ, ਪਿਤਾ ਦਾ ਤੇ ਪੁੱਤ ਦਾ ਨਾਮ ਕੀ ਹੈ ਔਰ ਝਗੜਾ ਕਾਰਨ ਰੰਜਿਸ਼ ਕੀ ਸੀ?
ਰੰਜਿਸ਼ ਇਹਨਾਂ ਦੀ ਆਪਸੀ ਕੋਈ ਜਾਇਦਾਦ ਨੂੰ ਲੈ ਕੇ, ਪੈਸੇ ਨੂੰ ਲੈ ਕੇ ਆਪਸੀ ਇਹਨਾਂ ਦਾ ਲੜਾਈ ਝਗੜਾ ਕਾਫੀ ਚਿਰ ਤੋਂ ਰਹਿੰਦਾ ਸੀ, ਜੋ ਸਾਨੂੰ ਮੁੱਢਲੀ ਪੜਤਾਲ ਤੇ ਪਤਾ ਲੱਗਿਆ ਤੇ ਜਿਸ ਕਰਕੇ ਤੈਸ਼ ਵਿੱਚ ਆ ਕੇ ਪੁੱਤ ਨੇ ਆਪਦੇ ਪਿਓ ਦਾ ਕਤਲ ਕੀਤਾ।
ਕੀ ਕੀ ਨਾਮ ਨੇ ਸਰ ਇਹਨਾਂ ਦੇ ਪੁੱਤ ਦੇ ਤੇ?
ਨਾਮ ਤੁਹਾਨੂੰ ਅਸੀਂ ਕਰ ਦਾਂਗੇ, ਡਿਸਕਲੋਜ਼ ਕਰ ਦਾਂਗੇ ਬਾਅਦ 'ਚ।
ਠੀਕ ਹੈ। ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਔਰ ਪਰਿਵਾਰ 'ਚ ਕੌਣ ਕੌਣ ਹੈ?
ਇਹ ਜਿਹੜਾ ਪਿਓ ਆ ਉਹਦੀ ਉਮਰ ਤਾਂ ਸੀਗੀ ਕਰੀਬ 70 ਸਾਲ ਤੇ ਪੁੱਤ ਦੀ ਉਮਰ ਹੈਗੀ ਆ ਕਰੀਬ 40 ਸਾਲ ਤੇ ਪਰਿਵਾਰ ਦੇ ਵਿੱਚ ਫਿਲਹਾਲ ਤਿੰਨ ਜਣੇ ਸੀਗੇ, ਇੱਕ ਪਿਓ ਤੇ ਇੱਕ ਪੁੱਤ ਤੇ ਇੱਕ ਮਾਤਾ ਸੀ ਇਹਨਾਂ ਦੀ।
ਠੀਕ ਹੈ। ਠੀਕ ਹੈ। ਹੁਣ ਇਸ ਤੋਂ ਬਾਅਦ ਕੀ ਉਹਨੂੰ ਅਰੈਸਟ ਕਰ ਲਿਆ ਗਿਆ ਹੈ ਜੀ ਕਿ ਹਜੇ ਗ੍ਰਿਫਤਾਰੀ ਬਾਕੀ ਹੈ?
ਹਾਂਜੀ, ਨਹੀਂ, ਉਹ ਸਾਡੀਆਂ ਅਜੇ ਰੇਡਾਂ ਚੱਲ ਰਹੀਆਂ, ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।